ਮੇਰਾ ਜੀ ਅੰਗਰੇਜ਼ ਸਿੰਘ ਨਾਂ ਆ ਇੱਥੇ ਅੱਜ ਤੁਸੀਂ ਪੈਂਠਾ ਕਿੱਲਾਂ ਵਿੱਚ ਇਕੱਠੇ ਹੋਏ ਹੋ ਕੀ ਕਾਰਨ ਆ ਇਹ ਜੀ ਸਾਡਾ ਡੇਰੀਆਂ ਦਾ ਕੰਮ ਆ ਤੇ ਅਸੀਂ ਡੇਰੀਆਂ ਦਾ ਸ਼ੁਰੂ ਤੋਂ ਕੰਮ ਕਰਦੇ ਆਂ ਇਹਦੇ ਵਿੱਚ ਸਾਨੂੰ ਪੈਂਠਾ ਕਿੱਲਾਂ ਦੇ ਵਿੱਚ ਡਾਂਗਰੀਆਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ ਨਾ ਕੋਈ ਸਾਡਾ ਹਸਪਤਾਲ ਆ ਨਾ ਕੋਈ ਸਾਡਾ ਇੱਥੇ ਰਾਹ ਆ ਪਲਾਟਾਂ ਦੇ ਵਿੱਚ ਗੋਆ ਪੈਂਡਿਆ ਸਾਡਾ ਬਹੁਤ ਬੁਰਾ ਹਾਲਾਤ ਆ ਸਾਡਾ ਬਹੁਤ ਮੁਸ਼ਕਲ ਆ ਸਾਨੂੰ ਇਹਦੇ ਵਿੱਚ ਕੋਈ ਸਾਡਾ ਮਹਿਤੋਨੀ ਚਾਹੀਦੀ ਆ ਅਨ ਜੇ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਹਾਈ ਕੋਰਟ ਵੱਲੋਂ ਵੀ ਜਿਹੜਾ ਕਿ ਸ਼ਹਿਰ ਦੇ ਵਿੱਚੋਂ ਅੰਡੇਰੀਆਂ ਚਕਵਾਈਆਂ ਗਈਆਂ ਸੀ ਔਰ ਜਿਹੜੀ ਜਗ੍ਹਾ ਤੁਹਾਨੂੰ ਮੁਹੱਈਆ ਕਰਵਾਈ ਗਈ ਹੈ ਔਰ ਇਸ ਜਗ੍ਹਾ ਤੁਹਾਨੂੰ ਕੀ ਲੱਗਦਾ ਕਿਹੜੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਿਹਾ ਸਾਨੂੰ ਜੇ ਜਗ੍ਹਾ ਤੇ ਮੁਸ਼ਕਲਾਂ ਹੱਲ ਹੋ ਗਈਆਂ ਨੇ ਕਿ ਸਾਨੂੰ ਕੋਈ ਇੱਥੇ ਚੀਜ਼ ਨਹੀਂ ਬਣੀ ਹੈਗੀ ਗੋਆ ਪਲਾਟਾਂ 'ਚ ਛੁੱਟਣ ਡੇ ਆ ਮੰਦੇ ਹਾਲਾਤ ਆ ਕੋਈ ਸੜਕ ਨਹੀਂ ਬਣੀ ਕੋਈ ਸਾਡੇ ਖੁਰਲੀਆਂ ਨਹੀਂ ਕੋਈ ਮੰਦੇ ਹਾਲਾਤ ਆ ਮੰਦਿਆਂ ਦਿਹਾੜਿਆਂ 'ਚ ਕੱਟਣ ਡੇ ਆ ਸਾਨੂੰ ਜ਼ਿੰਦਗੀ ਸਾਡੀ ਬਹੁਤ ਡੰਗਰਾਂ ਵਾਲੀ ਮਸੂਦ ਹੋ ਰਹੀ ਆ ਸਰਕਾਰ ਵੱਲੋਂ ਕੋਟ ਵੱਲੋਂ ਸਾਨੂੰ ਆਰਡਰ ਕੀਤਾ ਗਿਆ ਹੈ ਪਿੱਛੋਂ ਵੀ ਇਹ ਸਾਰੇ ਇੱਥੋਂ ਵੀ ਕੱਢੇ ਜਾਣੇ ਆ ਕੋਈ ਸਾਨੂੰ ਸਹੂਲਤ ਨਹੀਂ ਦਿੱਤੀ ਗਈ ਸਾਨੂੰ ਸਹੂਲਤ ਇਹ ਚਾਹੀਦੀ ਅਸੀਂ ਇਹ ਮੰਗਦੇ ਆਂ ਸਰਕਾਰ ਕੋ ਬੇਨਤੀ ਕਰਕੇ ਕੋਟ ਵੱਲੋਂ ਕਿ ਸਾਨੂੰ ਜਿੱਦਾਂ ਲੁਧਿਆਣੇ ਦੇ ਵਿੱਚ ਡੇਰੀਆਂ ਬਣਾ ਕੇ ਦਿੱਤੀਆਂ ਗਈਆਂ ਸਾਨੂੰ ਉਤਰਾਂ ਹਸਪਤਾਲ ਹੋ ਜਾਣਾ ਸਾਨੂੰ ਜਗ੍ਹਾ ਬਣਾ ਕੇ ਦਿੱਤੀ ਜਾਵੇ ਸਾਨੂੰ ਉਹਦੇ ਵਿੱਚ ਅਸੀਂ ਕਿਸ਼ਤਾਂ ਧਰਾਂ ਭਰਾਂਗੇ ਸਰਕਾਰ ਨੂੰ ਜੋ ਸਰਕਾਰ ਸਾਡੇ ਤੇ ਰੱਖੂਗੀ ਜਟਰੀਆਂ ਕਰਕੇ ਸਾਡੇ ਕੋਲ ਜਿਟਰੀਆਂ ਸਾਨੂੰ ਕਰ ਦੇਣ ਆਪਣੇ ਕੋਲ ਰੱਖ ਲੈਣ ਜਦੋਂ ਅਸੀਂ ਉਹਨਾਂ ਦੇ ਪੈਸੇ ਦਾਅ ਕਰ ਦਿੰਨੇ ਆ ਉਦੋਂ ਸਾਨੂੰ ਜਿਟਰੀਆਂ ਦਿੱਤੀਆਂ ਵਾਪਸ ਜਾਣ ਸਾਡੀ ਇਹ ਮੰਗਿਆ ਕੋਰਟ ਦੇ ਅੱਗੇ ਤੇ ਸਾਡਾ ਕੁਛ ਨਾ ਕੁਛ ਬਣਾਇਆ ਜਾਵੇ ਉਦਾਂ ਸਾਨੂੰ ਕੱਢਿਆਂ ਦੀ ਬਹੁਤ ਮੁਸ਼ਕਲ ਆ ਤੇ ਸਾਡੇ ਕੋਲ ਨਹੀਂ ਕੋਈ ਗੁਜ਼ਾਰਾ ਹੈਗਾ ਪਹਤਾਂ ਦੇ ਵੇਲੇ ਦੇ ਅਸੀਂ ਨਿਕਲੇ ਹਥੋਂ ਪਹਿਲੋਂ ਪਿੰਡ ਸਾਡੀ ਕਿਲਾ ਕਿਲਾ ਪੈਲੀ ਹੈਗੀ ਉਹ ਵੇਚ ਕੇ ਆਏ ਹਾਂ ਹੁਣ ਘਾਟੇ ਜਾਣੇ ਵੀ ੱੱੱਕੇ ਖਾਂਡਿਆ ਸਾਡੇ ਕੋਲ ਡੰਗਰਾਂ ਤੋਂ ਸવાય ਕੰਮ ਕੋਈ ਨਹੀਂ ਹੈਗਾ ਪੀਲੇ ਸਾਨੂੰ ਕੋਟ ਵੱਲੋਂ ਅਸੀਂ ਕਰਦੇ ਕਿ ਸਾਡਾ ਇਹ ਬਣਾ ਕੇ ਦਿੱਤਾ ਜਾਵੇ ਕੀ ਲੱਗਦਾ ਕਿ ਕਾਫੀ ਜਿਹੜੀ ਕਿ ਦੂਰ ਵੀ ਪੈਂਦੀ ਹੈ ਔਰ ਰਾਤ ਨੂੰ ਜਦੋਂ ਆਣਾ ਪਵੇ ਤਾਂ ਕਾਫੀ ਮੁਸ਼ਕਲਾਂ ਸਨ ਕਿਉਂਕਿ ਕਈ ਵਾਰੀ ਪਸ਼ੂ ਬਿਮਾਰ ਵੀ ਹੋ ਜਾਂਦਾ ਤਾਂ ਉਹਦੇ ਲਈ ਤੁਹਾਨੂੰ ਮੁਸ਼ਕਲਾਂ ਸਾਹਮਣੇ ਆਉਂਦੀਆਂ ਹਾਂਜੀ ਸਾਨੂੰ ਜੀ ਬਹੁਤ ਜ਼ਿਆਦਾ ਅੰਮ੍ਰਿਤਸਰ ਤੋਂ ਦੂਰ ਹੈ ਪੈਂਡ ਕਿਲੇ ਰਾਤ ਸਾਡਾ ਕੋਈ ਜੀ ਬਿਮਾਰ ਹੋ ਜਾਂਦਾ ਉਹ ਵੀ ਡਾਕਟਰ ਨਹੀਂ ਸਾਨੂੰ ਮਿਲਦਾ ਸਾਡਾ ਕੋਈ ਪਸ਼ੂ ਬਿਮਾਰ ਹੋ ਜਾਂਦਾ ਉਹ ਵੀ ਡਾਕਟਰ ਨਹੀਂ ਸਾਨੂੰ ਮਿਲਦਾ ਡਾਕਟਰ ਆਉਣ ਤੋਂ ਡਰਦੇ ਨੇ ਨੇਰੇ ਡਾਕਟਰ ਆਉਣ ਤੋਂ ਡਰਦੇ ਆ ਤੇ ਬਹੁਤ ਜ਼ਿਆਦਾ ਸਾਨੂੰ ਤੰਗੀ ਆ ਸਾਨੂੰ ਕੋਰਟ ਨੂੰ ਅਪੀਲ ਕਰਦੇ ਆ ਕਿ ਸਾਡੀ ਹਮੈਤ ਹੋਣੀ ਚਾਹੀਦੀ ਹੈ ਸਾਨੂੰ ਵਧੀਆ ਢੰਗ ਨਾਲ ਬਣਾ ਕੇ ਦੇਰੀਆਂ ਦਿੱਤੀਆਂ ਜਾਣ ਅਸੀਂ ਆਪਣਾ ਜੋ ਵੀ ਇਹ ਸਾਨੂੰ ਪੈਸਾ ਸਰਕਾਰ ਪਾਵੇ ਕੋਰਟ ਉਹੀ ਪਰਨੂ ਤਿਆਰ ਮੇਰਾ ਨਾਮ ਲਕਮਾ ਜੀ ਤੁਸੀਂ 65 ਕਿੱਲਾਂ ਦੇ ਵਿੱਚ ਕਦਮ ਤੋਂ ਆਏ ਹੋ ਕਿਉਂਕਿ ਦੇਰੀਆਂ ਜਿੱਡੀਆਂ ਵੀ ਸੀ ਉਹ ਸ਼ਹਿਰ ਵਿੱਚ ਕੁਆਰ ਕੇ 65 ਕਿੱਲਾਂ ਵਿੱਚ ਭੇਜਤਾ ਗਿਆ ਸੀ ਔਰ ਕਿੰਨਾ ਸਮਾਂ ਤੁਹਾਨੂੰ ਕਿਹੜੀ-ਕਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਤੁਹਾਨੂੰ ਬਹੁਤ ਜ਼ਿਆਦਾ ਮਰਸਲ ਨਾ ਇਹ ਤੇ ਸਰਗਦਾ ਕੋਈ ਹੋਇਆ ਜੀ ਦੇ ਨਾਲ ਇਹ ਤੁਹੋ ਪਾਣੀ ਦਾ ਨਿਗਾਹ ਦੇ ਤੇ ਵੇਖੋ ਤੁਹਾਡੇ ਸਾਹਮਣੇ ਵੇਖੋ ਕੀ ਹਾਲ ਬਣਿਆ ਪਿਆ بارشਾਂ ਕਰਕੇ ਬਹੁਤਾ ਹੀ ਬੁਰਾ ਹਾਲ ਹੋਇਆ ਪਿਆ ਜੀ ਕੋਈ ਡਾਕਟਰੀ ਸਹੂਲਤ ਨਹੀਂ ਜੇਗੀ ਕਿਹ ਯਾਰ ਕਿ ਸ਼ਹਿਰ ਵਿੱਚ ਉਹ ਜਿੰਨੀਆਂ ਡੇਰੀਆਂ ਨੇ ਉਹ ਚੁਕਵਾਈਆਂ ਜਾ ਰਹੀਆਂ ਨੇ ਜੇਕਰ ਗੱਲ ਕਰੀ ਤਾਂ ਇੱਥੇ ਜਿੰਨੇ ਵੀ ਪਲਾਟ ਜਾਂ ਮੁਹੱਈਆ ਕਰਵਾਏ ਸੀ ਉਸੇ ਹਿਸਾਬ ਨਾਲ ਕੱਟਨੇ ਤੇ ਬਾਕੀ ਡੇਰੀਆਂ ਵਾਲੇ ਕਿੱਥੇ ਜਾਣਗੇ ਇਹ ਤੇ ਸਰਕਾਰ ਨੂੰ ਚਾਹੀਦਾ ਨਾ ਪਹਿਲਾਂ ਆਪਣੀ ਪੂਰੇ ਪਲਾਟ ਪੂਰੇ ਕਰਕੇ ਫਿਰ ਉਹਨਾਂ ਨੂੰ ਕੱਢਣ ਵਾਰ ਅੱਗੇ ਤੇ ਸਾਰੇ ਰੁੱਲਣ ਦੇ ਪਹਿਲੇ ਤੇ ਉਹੀ ਆ ਕੇ ਰੁੱਲਣ ਰੁੱਲਣ ਗਏ ਹੋਰ ਕੀ ਕਰਨਗੇ ਯਾ ਪੂਰੀ ਤਿਆਰੀ ਕਰਕੇ ਉਹਨਾਂ ਨੂੰ ਬਣਾ ਕੇ ਜਿੱਦਾਂ ਜਲੰਧਰ ਲੁਧਿਆਣਾ ਵਿੱਚ ਬਣਾ ਕੇ ਦਿੱਤੇ ਐ ਪਲਾਟ ਉਸ ਤਰ੍ਹਾਂ ਹੀ ਬਣਾ ਕੇ ਦੇਣ ਤੇ ਫਿਰ ਡੇਰੀਆਂ ਬਾਹਰ ਕੱਢਣਾ ਕੀ ਇੱਥੇ ਪਸ਼ੂਆਂ ਲਈ ਜਾਂ ਜਿਵੇਂ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਕੁਝ ਹੋ ਜਾਈ ਜਾਂ ਪਸ਼ੂਆਂ ਨੂੰ ਕੁਝ ਹੋ ਜਾਈ ਉਹ ਲਈ ਕੋਈ ਹਸਪਤਾਲ ਜਾਂ ਇੱਥੇ ਕੋਈ ਹਸਪਤਾਲ ਨਹੀਂ ਨਾ ਹੀ ਕੋਈ ਡੰਗਣਾ ਦੇ ਤੇ ਨਾ ਹੀ ਕੋਈ ਬੰਦਿਆਂ ਦਾ ਕੋਈ ਡਾਕਟਰ ਜੇ ਕੋਈ ਕੋਈ ਸਹੂਲਤ ਨਹੀਂ ਜੇਗੀ ਇੱਥੇ ਤਾਂ ਅਸੀਂ ਜਾੜ ਚਾ ਕੇ ਬੈਠੇ ਹੋਏ ਹਾਂ ਬਸ ਧੀ ਗੱਲ ਹੈ ਪਰ ਹਾਈ ਕੋਰਟ ਵੱਲੋਂ ਤਾਂ ਲਗਾਤਾਰ ਹੀ ਸ਼ਹਿਰ ਵਿੱਚ ਡੇਰੀਆਂ ਹਰ ਜ਼ਿਲ੍ਹੇ ਵਿੱਚੋਂ ਕੱਢੀਆਂ ਜਾ ਰਹੀਆਂ ਨੇ ਹਾਈ ਕੋਰਟ ਨੂੰ ਕੀ ਅਪੀਲ ਕਰਨਾ ਚਾਹੋਗੇ ਅਹੀਂ ਤੇ ਆਪ ਬੀਲ ਕਰਨਾ ਚਾਹੁੰਦੇ ਆ ਜਿਹੜੇ ਵੀ ਡੇਰੀ ਵਾਲੇ ਚਲੋ ਅਹੀਂ ਤੇ ਉਹਨਾਂ ਦਾ ਨਰਗ ਭੋਖ ਲਿਆ ਤੇ ਜਿਹੜੇ ਅੱਗੋਂ ਡੇਰੀਆਂ ਲੈ ਆਣੇ ਉਹਨਾਂ ਨੂੰ ਘੱਟ ਤੋਂ ਘੱਟ ਤੁਸੀਂ ਡੇਰੀਆਂ ਬਣਾ ਕੇ ਤਿਆਰ ਕਰਕੇ ਦਿਓ ਜਿੱਤਨਾ ਦਲੰਦਰ ਲੁਧਿਆਣਾ ਦੀ ਦਿੱਤੀਆਂ ਤੇ ਉਹੋ ਹੀ ਹਿਸਾਬ ਨਾਲ ਉਹਨਾਂ ਕੋਲ ਥੋੜੇ ਪੈਸੇ ਲੋ ਜਿੱਤਨਾ ਲੈਣੇ ਆ ਇਹ ਨਹੀਂ ਬੰਦਿਆਂ ਨੂੰ ਆ ਕੇ ਰੋਲ ਦੇਣਾ ਜੰਨਾ ਲੋਕਾਂ ਦਾ 100 200 200 ਡੰਗਰ ਆ ਕੇ ਇੱਥੇ ਰੁੱਲਣਗੇ 2-2 ਲੱਖ ਦੀ ਮੱਝ ਅੱਜਕੱਲ ਕੀ ਲੱਗਦਾ ਕਿ ਪੂਰੇ ਸ਼ਹਿਰ ਨੂੰ ਦੁੱਧ ਪਹਚਾਣ ਵਾਲਾ ਅੱਜ ਆਪ ਖੁਦ ਬਵਾਦੀ ਸਭ ਕੁਝ ਫੇਲ ਹੋਈ ਨਾ ਇਹ ਮੈਨੂੰ ਲੱਗਦਾ ਗਵਰ ਜਿਹੜਾ ਬਾਕੀ ਬਚੇ ਉਹ ਵੀ ਉਹਨਾਂ ਨੂੰ ਵੀ ਰੋਲਣ ਲੱਗੇ ਲੋਕੀ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਮੁਸ਼ਕਲਾਂ ਸਾਹਮਣੇ ਕਰਨਾ ਪੈ ਸਰ ਇਹ ਜਿੰਨਾ ਇੱਥੇ ਬੰਦੇ ਹੋਰ ਆਣੇ ਆ ਇੱਥੇ ਪੱਠਾ ਤੂੜੀ ਨਹੀਂ ਮਿਲਣਾ ਜੇ ਕਿਸੇ ਨੂੰ ਜੋ ਹਾਲਾਤ ਬਣਨੇ ਆ ਅਗਰ ਦਿਨ ਇਹ ਸਫਾਈਆਂ ਨਾ ਹੋਈਆਂ ਜਾਂ ਜਿਹੜੇ ਜਿਵੇਂ ਕੱਚੀਆਂ ਬਾਜ਼ਾਰ ਨੇ ਕੱਚੀਆਂ ਗਲੀਆਂ ਨੇ ਔਰ ਗੋਹਾ ਤੇ ਜਿਹੜੇ ਕਿ ਤੁਹਾਡੇ ਵੱਲੋਂ ਜਿਹੜਾ ਭਾਈ ਗੋਹਾ ਦੇ ਨਾਲੀਆਂ ਦੇ ਲੋਕਾਂ ਨੇ ਆਪ ਵੇਖੋ ਤਾਂ ਆਪ ਹੀ ਇਧਰ ਛਾਤੀ ਮਾਰੋ ਇਹ ਨਾਲੀਆਂ ਆਪ ਬਣਾ ਬਣਾ ਕੇ ਲੋਕਾਂ ਨੇ ਬਣਾਈਆਂ ਵੇਖੋ ਸਾਰਾ ਪਾਣੀ ਬਾਹਰ ਆ ਜਾਂਦਾ ਇਹ ਸੜਕਾਂ ਵੀ ਹੋਣ ਹੈ ਬਣਿਆ ਪਲਾਂਟ ਬਣਿਆ ਹੁੰਦੇ ਕਰਕੇ ਸੜਕ ਬਣੀ ਨਹੀਂ ਤੇ 50 ਸਾਲ ਹੋ ਗਏ ਸੜਕ ਤਾਂ ਬਗੈਰ ਹੀ ਚੱਲਨੇ ਪਿਆ ਸਾਨੂੰ ਪਤਾ ਹੈ بارشਾਂ ਵਿੱਚ ਕਿਸ ਤਰ੍ਹਾਂ થਿਆਨੇ ਆ ਨਾ ਮੇਰਾ ਸ਼ਮਸ਼ੀਰ ਸਿੰਘ ਹੈ ਜੀ ਹਾਂਜੀ ਕੀ ਗੱਲਬਾਤ ਹੋਈ ਤੁਸੀਂ ਇਕੱਠੇ ਹੋਏ ਹੋ 65 ਕਿੱਲਾਂ ਦੇ ਵਿੱਚ ਡੇਰੀਆਂ ਵਾਲੇ ਗੱਲਬਾਤ ਇਹ ਆ ਵੀ ਆਪਣਾ ਜਿਹੜੇ ਮੰਨ ਲਓ ਸ਼ਹਿਰਾਂ ਦੇ ਵਿੱਚੋਂ ਡੇਰੀਆਂ ਜਿਵੇਂ ਅੰਬਰਸਰੋਂ ਕੱਢਣ ਦਾ ਆ ਤੇ ਉਹਦਾ ਕਰਕੇ ਵੀਰੋ ਨਹੀਂ ਮੰਨ ਲੋ ਕਿ ਨਾਲ ਦਾ ਕਹਿੰਦਾ ਵੀ ਇੱਧਰ ਆਉਣੀ ਆ ਸਾਰੀਆਂ ਡੇਰੀਆਂ ਤੇ ਇੱਥੇ ਸਾਡਾ ਹਾਲਾਤ ਵੇਖ ਲੋ ਤੁਸੀਂ ਵੀ ਆ ਛੜ ਜਾ ਵੇਖ ਲੋ ਰਾਹ ਨਾ ਕੋਈ ਡਾਕਟਰ ਦੀ ਸਹੂਲਤ ਜੇ ਨਾ ਕੋਈ ਮੰਨ ਲੋ ਕਿ ਨਾਲ ਦਾ ਇੱਥੇ ਲੇਵ ਰੈਂਦੀ ਲੇਵ ਰੈਂਦੀ ਨੇਰੇ ਸਵੇਰੇ ਅਸੀਂ ਕੋ ਢਿੱਲ ਮੱਠ ਹੋ ਜਾਂਦੀ ਅਸੀਂ ਕਿੱਧਰ ਨੂੰ ਜਾਣਾ ਤੇ ਨਾ ਕੋਈ ਰਾਵਾਂ ਦੇ ਵਿੱਚ ਕੋਈ ਬਤੀਆਂ ਦੀ ਸਹੂਲਤ ਹੈਗੀ ਜੇ ਨੇਰੇ ਸਵੇਰੇ ਕੋਈ ਔਨ ਜਾਣ ਨੂੰ ਠੀਕ ਹੈ ਜੀ ਤੇ ਬਾਕੀ ਇਹ ਗੱਲ ਆ ਵੀ ਇੱਥੋਂ ਤੱਕ ਵੀ ਢਿੱਲ ਮੱਠ ਦੀ ਇਹ ਗੱਲ ਆ ਵੀ ਜੇ ਕੋਈ ਡੰਗਰ ਢਿੱਲਾ ਮੱਠਾ ਹੋ ਜਾਂਦਾ ਨਾ ਉਹਨੂੰ ਡਾਕਟਰ ਆਉਣ ਦੀ ਜੇ ਜੇ ਕੋ ਮਰ ਜਾਂਦਾ ਤੇ ਉਹਨੂੰ ਕੋਈ ਚੁੱਕਣ ਬਾਕੀ ਕੋਈ ਹਾਲ ਨਹੀਂ ਇੱਥੇ ਆਵੇ ਲੋ ਤੁਸੀਂ ਰਾਹ ਦੇ ਮੰਲੋ ਕਿ ਨਾਲ ਦਾ ਕੀ ਕੰਡੀਸ਼ਨ ਹੈ ਇੱਥੋਂ ਦੀ ਨਾ ਕੋਈ ਕੋ ਪੱਠੇ ਵਾਲਾ ਆਉਂਦਾ ਨਾ ਤੂੜੀ ਵਾਲਾ ਆਉਂਦਾ ਵਾ ਵੀ ਉਹ ਡਰਦੇ ਆਉਂਦੇ ਨਹੀਂ ਆ ਵੀ ਟਰਾਲੀ ਇੱਥੇ ਮੰਲੋ ਕਿ ਨਾਲ ਦਾ ਬਹਿ ਜਾਣੀ ਹੈ ਤੇ ਅਸੀਂ ਜਾਣਾ ਕਿਨੂੰ ਤੇ ਆਉਣਾ ਕਿਨੂੰ ਆਜ ਕਿ ਬਹੁਤ ਜ਼ਿਆਦਾ ਕੋਈ ਸਕਿਉਰਟੀ ਨਹੀਂ ਇੱਥੇ ਕੋਈ ਚੋਰੀ ਦੀ ਕੋ ਨੇਰੇ ਸਵੇਰੇ ਦੀ ਕੋਈ ਬਹੁਤ ਜ਼ਿਆਦਾ ਮੰਦਾ ਹਾਲ ਜਾਈਂਦੇ ਉਹ ਕਹਿੰਨੇ ਆ ਵੀ ਜੇ ਹੁਣ ਸਾਡੇ ਨਾਲ ਤੇ ਜਿਹੜਾ ਧੱਕਾ ਹੋਇਆ ਹੋਇਆ ਵਾ ਜਿਹੜਾ ਹੁਣ ਮੰਨ ਲਓ ਹਾਈ ਕੋਰਟ ਨੇ ਆਰਡਰ ਦਿੱਤੇ ਉਹਨਾਂ ਨੂੰ ਇਹੋ ਹੀ ਅਪੀਲ ਕਰਦੇ ਆਂ ਵੀ ਉਹਨਾਂ ਨੂੰ ਜਿਹੜਾ ਮੰਨ ਲਓ ਵੀ ਜਲੰਧਰ ਉਹ ਲੁਧਿਆਣਾ ਦੇ ਜਿਹੜੇ ਡੇਰੀ ਕੰਪਲੈਕਸ ਬਣੇ ਆ ਉਸੇ ਹਿਸਾਬ ਨਾਲ ਬਲਾਡ ਬਣਾ ਕੇ ਦਿੱਤੇ ਜਾਣ ਜਿਹੜੇ ਉਹ ਗੱਡੀਆਂ ਆਉਣੇ ਆ ਵੀਰ ਭਰਾ ਉਹ ਤੰਗਣਾ ਆਉਣੇ ਇੱਥੇ ਤੇ ਜੇ ਕਿਸੇ ਤੋਂ ਕੋਈ ਦਾ ਦੰਗਰ ਹੀ ਨਾ ਦਾਹਾਂ ਜੋ ਤਿੰਨ ਹੀ ਰਹਿ ਗਏ ਸੱਤ ਮੰਨ ਲਓ ਕਿ ਨਾਲ ਦਾ ਕੋਈ ਬੱਚੇ ਛੁੱਟ ਗਿਆ ਜਦੋਂ ਆਏ ਬੜਾ ਮੰਦਾ ਹਾਲ ਬੜਾ ਧੱਕੇ ਜਿਹੜੇ ਉਹ ਵਜੇ ਉਹਦੇ ਮੰਨ ਲਓ ਕਿ ਨਾਲ ਦਾ ਅੱਜ ਤੱਕ ਅਸੀਂ ਸਿੱਧੇ ਨਹੀਂ ਹੋਏ ਹੁਣ ਇਹ ਆ ਵੀ ਜਦੋਂ ਰੋਜ਼ਗਾਰ ਇਹੋ ਆ ਨਾ ਕੋਈ ਛੱਡ ਸਕਦੇ ਆ ਨਾ ਲੈਣਾ ਅਨ ਅਕਸਰ ਰੇਖਨ ਦੇ ਕਿ ਸੜਕਾਂ ਤੇ ਕੁਝ ਲੋਕ ਡੰਗਰ ਲੈ ਕੇ ਮੱਜਾ ਕਰਦੇ ਹਾਂ ਜੀ ਉਹ ਹਾਂ ਜੀ ਉਹ ਗੁੱਜਰ ਜਿਹੜੇ ਮੰਨ ਲਓ ਉਹਨਾਂ ਨੂੰ ਕੋਈ ਰੋਗ ਨਹੀਂ ਜੇ ਕੋਈ ਲੈਣਾ ਨਹੀਂ ਕੋ ਦਿਨਾ ਨਹੀਂ ਮੰਨ ਲਓ ਛਰੇ ਆਮ ਸ਼ਹਿਰਾਂ ਦੇ ਵਿੱਚੋਂ ਜਿੱਧਰ ਨੂੰ ਜੀ ਕਰਦਾ ਉਧਰ ਨੂੰ ਡੰਗਰ ਗੋਹਾ ਅਗਲਰਦਾ ਸਾਰਾ ਕੁਝ ਉਹਨਾਂ ਨੂੰ ਕੋਈ ਰੋਗ ਤਾਂ ਨਹੀਂ ਐ ਚੱਲਦੇ ਸੰਦਾ ਦੇ ਨਾਲ ਮੰਨ ਲਓ ਕਿ ਨਾਲ ਦਾ ਨੁਕਸਾਨ ਹੁੰਦੇ ਸਾਰਾ ਕੁਝ ਉਹਨਾਂ ਨੂੰ ਕੋਈ ਨਹੀਂ ਜੇ ਪੁੱਛਦਾ ਕਿ ਹਾਂ ਜੀ ਹੁਣ ਕੀ ਅਪੀਲ ਕਰਦੇ ਪ੍ਰਸ਼ਾਸਨ ਅਪੀਲ ਇਹੋ ਹੀ ਆ ਵੀ ਹਾਈ ਕੋਰਟ ਨੂੰ ਜਿਹੜਾ ਹੁਣ ਮੰਨ ਲਓ ਕਿ ਨਾਲ ਦਾ ਉਹਨਾਂ ਨੇ ਜਿਹੜੇ ਆਰਡਰ ਦਿੱਤੇ ਆ ਉੱਤੇ ਥੋੜਾ ਜਿਹਾ ਫੇਰ ਇੱਕ ਰੀ ਵਿਚ ਇਹਨਾਂ ਨੂੰ ਸਾਰੀਆਂ ਸਹੂਲਤਾਂ ਦੇ ਕੇ ਇਹਨਾਂ ਨੂੰ ਫਿਰ ਮੰਨ ਲਓ ਕਿ ਨਾਲ ਦਾ ਸ਼ਹਿਰਾਂ ਦੇ ਵਿੱਚੋਂ ਕੱਢਿਆ ਜਾਵੇ ਕਿ ਨਾਲ ਦਾ ਪਹਿਲੀ ਗੱਲ ਤੇ ਕਈ ਡੇਰੀਆਂ ਇਹੋ ਜਿਹੀਆਂ ਵਾਂ ਸ਼ਹਿਰ ਤੋਂ ਢਾਈ ਡੇ ਤਿੰਨ ਦਿਨ ਕਿਲੋਮੀਟਰ ਦੂਰ ਆ ਫਿਰ ਵੀ ਸੰਗ ਸਾਰੇ ਖਰੀ ਜਾਂਦੇ